ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸਾਖੀ ਦਾ ਦਿਹਾੜਾ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਸੰਗਤਾਂ ਵੱਲੋਂ ਮਨਾਇਆ ਗਿਆ। ਸਿੱਖਾਂ ਦੇ ਪੰਜਵੇਂ ਤਖਤ, ਤਖਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ, ਜਿੱਥੇ ਸੰਗਤਾਂ ਗੁਰੂ ਦੇ ਨਤਮਸਤਕ ਹੋਈਆਂ, ਖੰਡੇ ਬਾਟੇ ਦਾ ਅੰਮ੍ਰਿਤ ਛਕਿਆ, ਗੁਰੂ ਵਾਲੇ ਬਣੇ, ਉੱਥੇ ਸਾਧ ਸੰਗਤ ਨਾਲ ਨਾਲ ਜਿਹੜੀਆਂ ਸਿਆਸੀ ਪੰਥਕ ਕਾਨਫਰੰਸਾਂ ਸੀ, ਉਹ ਵੀ ਬੜੀ ਚੜ੍ਹਦੀ ਕਲਾ ਦੇ ਨਾਲ, ਜਾਹੋ ਜਲਾਲ ਨਾਲ ਹੋਈਆਂ। ਆਪਾਂ ਗੱਲ ਕਰਨੀ ਹੈ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਜਿਨ੍ਹਾਂ ਦੀ ਕਾਨਫਰੰਸ, ਜਿੰਨੀਆਂ ਵੀ ਕਾਨਫਰੰਸਾਂ ਸੀ, ਸਾਰਿਆਂ ਦੇ ਨਾਲੋਂ ਕਾਮਯਾਬ ਕਾਨਫਰੰਸ ਤੇ ਚੜ੍ਹਦੀ ਕਲਾ ਵਾਲੀ ਤੇ ਜਾਹੋ ਜਲਾਲ ਵਾਲੀ। ਦੋਸਤੋ, ਇਸ ਤਰ੍ਹਾਂ ਮੈਂ ਕਿਉਂ ਕਹਿ ਰਿਹਾ ਕਿ ਕਾਮਯਾਬ ਕਿਉਂ? ਕਾਮਯਾਬੀ ਦਾ ਮਤਲਬ ਹੁੰਦਾ ਹੈ ਵੀ ਜਿੰਨੇ ਸਰੋਤੇ ਹੋਣ ਸੁਣਨ ਵਾਲੇ, ਉਹ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਸਾਰੇ ਬੁਲਾਰਿਆਂ ਦੀ ਜਿਹੜੀ ਗੱਲਬਾਤ ਹੈ, ਉਹਨੂੰ ਸੁਣ ਕੇ ਜਾਣ। ਕਿਸੇ ਵੀ ਉੱਥੇ ਇਕੱਠ ਦੇ ਵਿੱਚ ਇਕਾਗਰਤਾ ਭੰਗ ਨਾ ਹੋਵੇ। ਕੱਲ੍ਹ ਮੈਂ ਉੱਥੇ ਦੇਖਿਆ, 1 ਘੰਟਾ ਲਗਭਗ ਰੁਕੇ ਜਿੰਨੀ ਸੰਗਤ ਬੈਠੀ ਸੀ ਭਾਈ ਅੰਮ੍ਰਿਤਪਾਲ ਸਿੰਘ ਦੀ ਕਾਨਫਰੰਸ ਦੇ ਵਿੱਚ, ਜਿਹੜਾ ਬੰਦਾ ਇੱਕ ਵਾਰੀ ਉੱਥੇ ਆ ਕੇ ਬੈਠ ਗਿਆ, ਜਿੰਨਾ ਚਿਰ ਕਾਨਫਰੰਸ ਦੀ ਸਮਾਪਤੀ ਨਹੀਂ ਹੋਈ 4, 4:30 ਵਜੇ ਦੇ ਤੱਕ, ਓਨਾ ਚਿਰ ਨਿਰੰਤਰ ਸੰਗਤਾਂ ਹਾਜ਼ਰੀ ਭਰਦੀਆਂ ਰਹੀਆਂ। ਉਹਨਾਂ ਦੇ ਵਿੱਚ ਇੱਕ ਜੰਗਿਆਸਾ ਸੀ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਨੇ 23 ਤਰੀਕ ਜਿਹੜੀ ਆਹੀ ਆ ਰਹੀ ਹੈ, 23 ਅਪ੍ਰੈਲ, 23 ਅਪ੍ਰੈਲ ਨੂੰ ਉਹਨਾਂ ਦੀ NSA ਖਤਮ ਹੋਣ ਜਾ ਰਹੀ ਹੈ। ਸਿਰਫ ਦੋਸਤੋ ਇੱਕ ਹਫ਼ਤਾ ਬਾਕੀ ਹੈ। ਜਦੋਂ 23 ਨੂੰ ਉਹਨਾਂ ਦੀ NSA ਖਤਮ ਹੋਣੀ ਹੈ ਤੇ ਨਾਲ ਦੀ ਨਾਲ ਉਹਨਾਂ ਨੂੰ ਪੰਜਾਬ ਦੀ ਕਿਸੇ ਵੀ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਜਾਣਾ ਹੈ। ਸ਼ਿਫਟ ਹੋਣ ਤੋਂ ਬਾਅਦ ਉਹਨਾਂ ਦਾ ਟਰਾਇਲ ਚੱਲਣਾ ਹੈ। ਟਰਾਇਲ ਦੇ ਵਿੱਚ ਕੋਈ ਵੀ ਐਸਾ ਕੇਸ ਨਹੀਂ ਜਿਹਦੇ ਵਿੱਚ ਭਾਈ ਸਾਹਿਬ ਨੂੰ ਪੱਕੀ ਜ਼ਮਾਨਤ ਨਾ ਮਿਲੇ। ਨਾਲ ਦੀ ਨਾਲ ਜ਼ਮਾਨਤ ਮਿਲ ਜਾਣੀ ਹੈ। ਤਾਂ ਕਰਕੇ ਸੰਗਤਾਂ ਜਿੰਨੀਆਂ ਕਾਨਫਰੰਸ ਵਿੱਚ ਪਹੁੰਚੀਆਂ ਸੀ, ਉਹ ਭਾਈ ਅੰਮ੍ਰਿਤਪਾਲ ਸਿੰਘ ਦਾ ਆਉਣ ਵਾਲਾ ਪਲਾਨ ਉਹਦੇ ਸੰਬੰਧੀ ਜਾਣਨਾ ਚਾਹੁੰਦੀਆਂ ਸੀ। ਦੋਸਤੋ, ਮੈਂ ਤੁਹਾਨੂੰ ਸਭ ਤੋਂ ਵੱਡੀ ਗੱਲ ਇਹ ਦੱਸਣੀ ਚਾਹੁੰਦਾ ਹੈ ਕਿ ਉੱਥੇ ਜਿੰਨੀਆਂ ਜਥੇਬੰਦੀਆਂ ਆਈਆਂ ਭਾਈ ਸਾਹਿਬ ਦੀ ਸਟੇਜ ਤੇ, ਜਿਨ੍ਹਾਂ ਦੇ ਵਿੱਚ ਭਾਈ ਦੀਪ ਸਿੱਧੂ ਦਾ ਭਰਾ ਮਨਦੀਪ ਸਿੰਘ ਸਿੱਧੂ, ਪਹਿਲਾਂ ਉਹਨਾਂ ਦਾ ਕੁਝ ਵਖਰੇਵਾਂ ਸੀ ਆਪਸ ਵਿੱਚ ਦੀ, ਪਰ ਉਹਨਾਂ ਦਾ ਇੰਨਾ ਜ਼ਿਆਦਾ ਹੁਣ ਮੋਹ ਤੇ ਪ੍ਰੇਮ ਦੇਖਿਆ ਗਿਆ ਕਿ ਮਨਦੀਪ ਸਿੰਘ ਸਿੱਧੂ ਨੇ ਕੱਲ੍ਹ ਉੱਥੋਂ ਦਮਦਮਾ ਸਾਹਿਬ ਵਿਖੇ ਸਟੇਜ ਦੇ ਉੱਤੋਂ ਐਲਾਨ ਕੀਤਾ ਕਿ ਵਾਰਸ ਪੰਜਾਬ ਦੀ ਜਿਹੜੀ ਜਥੇਬੰਦੀ ਸੀ, ਦੀਪ ਸਿੱਧੂ ਨੇ ਬਣਾਈ ਸੀ, ਤੇ ਜਿੰਨੇ ਦੀਪ ਸਿੱਧੂ ਨੂੰ ਤੁਸੀਂ ਪਿਆਰ ਕਰਨ ਵਾਲੇ ਲੋਕ ਹੋ, ਆਓ 2027 ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਈਏ। ਮੁੱਖ ਮੰਤਰੀ ਬਣਾ ਕੇ ਪੰਜਾਬ ਦੀ ਚੜ੍ਹਦੀ ਕਲਾ ਕਰੀਏ। ਇਹ ਮਨਦੀਪ ਸਿੱਧੂ ਵੱਲੋਂ ਗੱਲ ਕਹੀ ਜਾਣੀ ਬਹੁਤ ਵੱਡੀ ਗੱਲ ਹੈ, ਕਿਉਂਕਿ ਨੌਜਵਾਨ ਆਗੂ ਹੈ, ਦੀਪ ਸਿੱਧੂ ਦਾ ਭਰਾ ਹੈ। ਨੌਜਵਾਨਾਂ ਦੇ ਵਿੱਚੋਂ ਇਹ ਗੱਲ ਕਲੀਅਰ ਹੋ ਗਈ ਕਿ ਹੁਣ ਉਹਨਾਂ ਦਾ ਕੋਈ ਫਰਕ ਨਹੀਂ, ਉਹ ਜਥੇਬੰਦੀ ਦੇ ਵਿੱਚ ਇੱਕ ਹੈ। ਉਸ ਤੋਂ ਬਾਅਦ ਨਿਹੰਗ ਸਿੰਘ ਫੌਜਾਂ, ਉਹਨਾਂ ਨੇ ਪੂਰਨ ਸਮਰਥਨ ਦੇ ਦਿੱਤਾ। ਜਸਕਰਨ ਸਿੰਘ ਕਾਹਨ ਸਿੰਘ ਵਾਲਾ, ਉਹਨੇ ਆਪਣੀ ਪਾਰਟੀ ਦਾ ਰਲੇਵਾ ਕਰ ਦਿੱਤਾ ਵਿੱਚ ਅੰਮ੍ਰਿਤਪਾਲ ਦੀ ਜਥੇਬੰਦੀ ਵਿੱਚ। ਸੋ ਦੋਸਤੋ, ਤੇ ਇੱਕ ਹੋਰ ਸਭ ਤੋਂ ਵੱਡੀ ਗੱਲ ਕਿ ਜਿਹੜੀ ਖਿੱਚ ਦਾ ਕੇਂਦਰ ਬਣੀ ਰਹੀ, ਉਹ ਸੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਕਾਨਫਰੰਸ ਦੇ ਵਿੱਚ 80% ਨੌਜਵਾਨਾਂ ਦੀ ਸ਼ਮੂਲੀਅਤ। ਬਾਕੀ ਕਾਨਫਰੰਸਾਂ ਵੀ ਦੇਖੀਆਂ, ਉਹਨਾਂ ਦੇ ਵਿੱਚ 40 ਸਾਲ ਤੋਂ ਉੱਪਰ ਦੇ ਬੰਦੇ ਸੀ 80%, 50 ਸਾਲ ਤੋਂ ਉੱਪਰ ਦੀ ਉਮਰ ਦੇ ਜਿਹੜੇ ਬੰਦੇ ਸੀ, ਉਹ ਮੈਂ ਦੂਜੀਆਂ ਕਾਨਫਰੰਸਾਂ ਵਿੱਚ ਦੇਖੇ ਐ, ਉਹਨਾਂ ਦੀ ਗਿਣਤੀ 80% ਸੀ। ਜਿਹੜੇ ਨੌਜਵਾਨ ਸੀ, ਉਹ ਸਿਰਫ 20%, ਉਹਨਾਂ ਦੇ ਵਿੱਚੋਂ ਸੁਣਨ ਵਾਲੇ 10%। ਪਰ ਇੱਥੇ ਬਿਲਕੁਲ ਉਲਟ ਸੀ। ਭਾਈ ਅੰਮ੍ਰਿਤਪਾਲ ਸਿੰਘ ਦੀ ਕਾਨਫਰੰਸ ਵਿੱਚ 80% ਨੌਜਵਾਨ, ਤੇ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਹਰਿਆਣੇ ਤੋਂ ਮੁੰਡਾ ਨਵਦੀਪ ਸਿੰਘ ਜਲਵੇੜਾ, ਜਿਹਨੇ ਕਿਸਾਨ ਸੰਘਰਸ਼ ਦੇ ਵਿੱਚ ਚੱਲਦੀ ਹੋਈ ਤੋਪ ਦਾ ਮੂੰਹ ਮੋੜ ਕੇ ਫੌਜ ਵੱਲ, ਪੁਲਿਸ ਵੱਲ ਕਰ ਦਿੱਤਾ ਸੀ। ਉਹ ਨੌਜਵਾਨ ਉੱਥੇ ਇੰਨਾ ਪਿਆਰ ਨਾਲ ਬੋਲਿਆ ਕਿ ਲੋਕਾਂ ਦੇ ਦਿਲਾਂ ਦੇ ਵਿੱਚ ਉਹਨੇ ਸੇਕ ਕਰ ਦਿੱਤੇ। ਲੋਕਾਂ ਦੇ ਪਿਆਰ ਦੇ ਵਿੱਚ ਉਹਨੇ ਅੰਮ੍ਰਿਤ ਦੇ ਝਰਨੇ ਚੱਲਣ ਲਾ ਦਿੱਤੇ। ਉਹਨੇ ਆਖਿਆ ਕਿ ਨੌਜਵਾਨੋ ਉੱਠੋ, 2027 ਵਿੱਚ ਜੇਕਰ ਭਾਈ ਸਾਹਿਬ ਨੂੰ ਸੀਐਮ ਬਣਾਉਣਾ ਚਾਹੁੰਦੇ ਹੋ ਤੇ ਅੱਜ ਤੋਂ ਤਿਆਰੀ ਵਿੱਚ ਜੁਟ ਜਾਓ। ਤੇ ਨੌਜਵਾਨਾਂ ਨੇ ਉਹਨਾਂ ਦਾ ਜੈਕਾਰੇ ਲਾ ਕੇ ਦੋਸਤੋ ਭਰਪੂਰ ਸਮਰਥਨ ਦਿੱਤਾ। ਉਸ ਤੋਂ ਬਾਅਦ ਇੱਕ ਬਜ਼ੁਰਗ ਬੁਲਾਰਾ ਬੋਲਿਆ, ਜਿਹਨੇ ਕੁੱਜੇ ਵਿੱਚ ਸਮੁੰਦਰ ਬੰਦ ਕਰ ਦਿੱਤਾ, ਜਸਕਰਨ ਸਿੰਘ ਕਾਹਨ ਸਿੰਘ ਵਾਲਾ, ਉਹਨੇ ਵੀ ਸੀਐਮ ਦਾ ਚਿਹਰਾ ਭਾਈ ਸਾਹਿਬ ਨੂੰ ਰਾਨਿਆ। ਫਿਰ ਵਾਰੀ ਆਈ ਅੰਮ੍ਰਿਤਪਾਲ ਦੇ ਵਕੀਲਾਂ ਦੀ, ਹਰਪਾਲ ਸਿੰਘ ਖਾਰਾ, ਉਹਨਾਂ ਦਾ ਪੁੱਤਰ ਇਮਾਨ ਸਿੰਘ ਖਾਰਾ, ਦੋਨੇ ਚੋਟੀ ਦੇ ਵਕੀਲ ਨੇ।
ਤੇ ਉਹਨਾਂ ਨੇ ਵੀ ਕੁੱਜੇ ਵਿੱਚ ਸਮੁੰਦਰ ਬੰਦ ਕੀਤਾ। ਉਹਨਾਂ ਨੇ ਕਿਹਾ ਕਿ ਭਾਈ, ਇਹ ਗਰੀਬਾਂ ਦੀ ਤੇ ਮਿਹਨਤਕਸ਼ ਵਾਲਿਆਂ ਦੀ ਪਾਰਟੀ ਹੈ, ਨੌਜਵਾਨਾਂ ਦੀ। ਇਹਦੇ ਵਿੱਚ ਕੋਈ ਵੱਡੀਆਂ ਗੱਡੀਆਂ ਵਾਲਾ ਤੇ ਕੋਈ ਸਿਫਾਰਸ਼ੀ ਇਹ ਸਮਝ ਕੇ ਨਾ ਆਵੇ ਕਿ ਮੈਂ ਐਮਐਲਏ ਬਣਨਾ ਹੈ। ਇਹਦੇ ਵਿੱਚ ਉਹ ਸਮਝ ਕੇ ਆਵੇ ਕਿ ਮੈਂ ਸੇਵਾਦਾਰ ਬਣਨਾ ਹੈ, ਵਰਕਰ ਬਣਨਾ ਹੈ। ਇੱਥੇ ਵੱਡੇ ਬੰਦਿਆਂ ਨੂੰ ਟਿਕਟਾਂ ਨਹੀਂ ਮਿਲਣਗੀਆਂ। ਇੱਥੇ ਦਰਮਿਆਨੇ ਤੇ ਗਰੀਬ ਪਰਿਵਾਰਾਂ ਚੋਂ ਆਉਣ ਵਾਲੇ ਮਿਹਨਤਕਸ਼ ਨੌਜਵਾਨਾਂ ਨੂੰ ਟਿਕਟਾਂ ਮਿਲਣਗੀਆਂ। ਉਹਨਾਂ ਨੇ ਬਹੁਤ ਸੋਹਣਾ ਬੋਲਿਆ। ਹਿਮਾਚਲ ਪੁਲਿਸ ਦੇ ਵਾਂਗ ਹੀ ਪੰਜਾਬ ਸਰਕਾਰ ਦੇ ਉੱਪਰ ਵੀ ਉਹਨਾਂ ਨੇ, ਪੰਜਾਬ ਪੁਲਿਸ ਦੇ ਉੱਪਰ ਵੀ ਇੱਕ ਦੋਸ਼ ਲਾਇਆ ਕਿ ਨੌਜਵਾਨਾਂ ਦੀਆਂ ਵਹੀਕਲਾਂ ਦੇ ਉੱਤੇ ਸੰਤ ਭਿੰਡਰਾਂ ਵਾਲਿਆਂ ਦੀਆਂ ਲੱਗੀਆਂ ਤਸਵੀਰਾਂ ਨੂੰ ਪ੍ਰਸ਼ਾਸਨ ਲਾਹ ਰਿਹਾ ਹੈ, ਉਹਨਾਂ ਦਾ ਪਿੱਛਾ ਕੀਤਾ ਜਾ ਰਿਹਾ ਹੈ। ਮਾਨਸਾ ਜ਼ਿਲ੍ਹੇ ਦੇ ਨੌਜਵਾਨਾਂ ਦੇ ਉੱਤੇ ਕਹਿੰਦੇ ਕੇਸ ਵੀ ਦਰਜ ਹੋਇਆ। ਜੇਕਰ ਕਹਿੰਦੇ ਦਰਜ ਹੋਇਆ ਤੇ ਅਸੀਂ ਕੇਸ ਫਰੀ ਲੜਾਂਗੇ ਤੇ ਡਟ ਕੇ ਉਹਨਾਂ ਦੇ ਨਾਲ ਖੜਾਂਗੇ। ਤੇ ਦੋਸਤੋ, ਜਿਹੜਾ ਇਕੱਠ ਸੀ ਉਹ ਵੀ ਬਹੁਤ ਵੱਡਾ ਸੀ। ਗਿਣਤੀ ਦੇ ਪੱਖੋਂ ਵੀ ਕਾਨਫਰੰਸ ਪੂਰੀ ਕਾਮਯਾਬ ਰਹੀ। ਤੇ ਬੁਲਾਰਿਆਂ ਤੋਂ ਜਿਹੜੀ ਗੱਲ ਸੁਣਨੀ ਚਾਹੁੰਦੇ ਸੀ ਹਰ ਬੰਦਾ ਕਿ ਕਿਸੇ ਦੇ ਵਿੱਚ ਕੋਈ ਮਨਮੁਟਾਵ ਤੇ ਨਹੀਂ, ਕਿਸੇ ਦੇ ਵਿੱਚ ਕੋਈ ਅੰਮ੍ਰਿਤਪਾਲ ਦੇ ਖਿਲਾਫ ਮਨ ਦੇ ਵਿੱਚ ਗੁੱਸਾ ਤੇ ਨਹੀਂ, ਕੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਾਰੇ ਬੁਲਾਰੇ ਜਿਹੜੇ ਆਏ ਐ ਉਹ 2027 ਦਾ ਕੈਂਡੀਡੇਟ ਸੀਐਮ ਦਾ ਮੰਨ ਲੈਣਗੇ, ਸਮਰਥਨ ਕਰਨਗੇ? ਤੇ ਦੋਸਤੋ, ਸਾਰਿਆਂ ਨੇ ਇਹ ਗੱਲ ਦੇ ਉੱਤੇ ਮੋਹਰ ਲਾ ਦਿੱਤੀ। ਇੱਕ ਭਾਈ ਸਰਬਜੀਤ ਸਿੰਘ ਖਾਲਸਾ, ਜਿਹੜਾ ਸ਼ਹੀਦ ਭਾਈ ਬੇਅੰਤ ਸਿੰਘ ਦਾ ਪੁੱਤਰ ਹੈ, ਫਰੀਦਕੋਟ ਤੋਂ ਮੌਜੂਦਾ ਐਮਪੀ ਹੈ, ਉਹਨਾਂ ਨੇ ਵੀ ਬੜੀ ਸੋਹਣੀ ਸਪੀਚ ਕੀਤੀ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ 2027 ਦੇ ਵਿੱਚ ਉਹਨਾਂ ਨੇ ਆਉਣ ਵਾਲੇ ਸਮੇਂ ਦਾ ਉਹਨਾਂ ਨੇ ਵੀ ਸੀਐਮ ਐਲਾਨਿਆ। ਤੇ ਬਹੁਤ ਸਾਰੀ ਜਿਹੜੀਆਂ ਚੰਗੀਆਂ ਗੱਲਾਂ ਹੋਈਆਂ। ਕਾਨਫਰੰਸ ਦੇ ਵਿੱਚ ਲੋਕਾਂ ਨੇ ਬੜੀ ਹਾਜ਼ਰੀ ਭਰੀ, ਜਾਹੋ ਜਲਾਲ ਦੇ ਨਾਲ ਲੋਕਾਂ ਨੇ ਕਾਨਫਰੰਸ ਸੁਣੀ ਤੇ ਬਹੁਤ ਸੋਹਣੇ ਬੁਲਾਰੇ ਬੋਲੇ ਤੇ ਸਾਰਿਆਂ ਨੇ ਅੰਮ੍ਰਿਤਪਾਲ ਸਿੰਘ ਦੇ ਨਾਲ ਇਕਜੁੱਟਤਾ ਪ੍ਰਗਟ ਕੀਤੀ। ਤੇ ਨੰਬਰ 2 ਦੇ ਉੱਤੇ ਜਿਹੜੀ ਕਾਨਫਰੰਸ ਸੀ ਉਹ ਲੱਖਾ ਸਿੰਘ ਸਿਧਾਣਾ ਤੇ ਅਮਿਤੋਜ ਮਾਨ, ਉਹਨਾਂ ਨੇ ਵੀ ਚੰਗੇ ਪੰਜ ਮੁੱਦੇ ਵਿਸਾਖੀ ਤੇ ਲਏ, ਜਿਨ੍ਹਾਂ ਦੇ ਵਿੱਚ ਪਾਣੀ ਜਲ ਬਚਾਉਣਾ, ਪੰਜਾਬ ਦੇ ਮੁੰਡਿਆਂ ਨੂੰ ਨੌਕਰੀਆਂ, ਪ੍ਰਦੂਸ਼ਣ ਰੋਕਣਾ ਤੇ ਜਿਹੜੀ ਧਰਤੀ ਪੱਟ ਕੇ ਵੇਚੀ ਜਾ ਰਹੀ ਹੈ, ਇਹ ਬੰਦ ਕਰਨੀ, ਨਸ਼ੇ ਦੇ ਖਿਲਾਫ। ਉਹਨਾਂ ਨੇ ਵੀ ਪੰਜੇ ਮੁੱਦੇ ਬਹੁਤ ਸੋਹਣੇ ਲਏ। ਇਸ ਲਈ ਕੁੱਲ ਮਿਲਾ ਕੇ ਵਿਸਾਖੀ ਦੇ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਹੁੰਗਾਰਾ ਬੜਾ ਜ਼ਬਰਦਸਤ ਮਿਲਿਆ। ਇੰਨੀਆਂ ਕੁ ਦੋਸਤੋ ਵਿਚਾਰਾਂ ਸੀ। ਗੱਲਬਾਤ ਤੁਹਾਨੂੰ ਚੰਗੀ ਲੱਗੀ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।